ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਮੈਂ ਪਹੁੰਚਿਆ ਜ਼ਿਲ੍ਹਾ ਬਠਿੰਡਾ ਦੇ ਪਿੰਡ ਦੁੰਨੇਵਾਲਾ ਵਿੱਚ। ਤੇ ਦੋਸਤੋ, ਇਸ ਪਿੰਡ ਦੀ ਜਿਹੜੀ ਗਲੀ ਦੇ ਵਿੱਚ ਐਂਟਰ ਕਰਦਿਆਂ ਦਿਖਾਈ ਦਿੰਦੇ ਦਰਵਾਜ਼ੇ ਇਹ ਦੱਸਦੇ ਨੇ, ਇਹ ਗਵਾਹੀ ਭਰਦੇ ਨੇ ਕਿ ਇਹ ਘਰ ਕਿੰਨੀਆਂ ਰੱਜੀਆਂ ਰੂਹਾਂ ਦੇ ਨੇ। ਦੋਸਤੋ, ਤੁਹਾਨੂੰ ਇਸ ਪਿੰਡ ਦੇ ਵਿੱਚ ਅੱਜ ਬਹੁਤ ਖੂਬਸੂਰਤ ਦਰਵਾਜ਼ੇ ਤੇ ਪੁਰਾਣੇ ਘਰ ਦਿਖਾ ਰਹੇ ਹਾਂ। ਸਭ ਤੋਂ ਪਹਿਲਾਂ ਵੀਡੀਓ ਦੇ ਵਿੱਚ ਤੁਹਾਨੂੰ ਜਿਹੜੇ ਇਹ ਦਰਵਾਜ਼ੇ ਦਿਖਾ ਰਹੇ ਹਾਂ, ਇਹ ਦਰਵਾਜ਼ੇ ਦੋਸਤੋ ਤਕਰੀਬਨ ਅੱਸੀ ਪਚਾਸੀ ਸਾਲ ਪੁਰਾਣੇ ਨੇ। ਤੇ ਅੱਸੀ ਪਚਾਸੀ ਸਾਲ ਪੁਰਾਣੇ ਦਰਵਾਜ਼ੇ ਬਣੇ ਹੋਣ ਦਾ ਮਤਲਬ ਆ ਕਿ ਇਹ ਗਵਾਹੀ ਭਰਦੇ ਨੇ ਕਿ ਇਹਨਾਂ ਪਰਿਵਾਰਾਂ ਦੇ ਬਜ਼ੁਰਗਾਂ ਦਾ ਕਿੱਡਾ ਵੱਡਾ ਰੁਤਬਾ ਸੀ। ਦੋਸਤੋ, ਇਸ ਲਾਈਨ ਦੇ ਵਿੱਚ ਤੁਹਾਨੂੰ ਇਹ ਤਿੰਨ ਦਰਵਾਜ਼ੇ ਦਿਖਾ ਰਹੇ ਹਾਂ। ਇਹ ਦਰਵਾਜ਼ਿਆਂ ਦੇ ਗੱਲ ਕਰੀਏ ਤਾਂ ਇਹ ਤਿੰਨ ਭਰਾਵਾਂ ਦੇ ਦਰਵਾਜ਼ੇ ਨੇ ਦੋਸਤੋ, ਸਰਦਾਰ ਮਹਿੰਦਰ ਸਿੰਘ ਨੰਬਰਦਾਰ, ਸਰਦਾਰ ਦਲੀਪ ਸਿੰਘ, ਸਰਦਾਰ ਮੁਨਸ਼ਾ ਸਿੰਘ। ਇਹ ਦੋਸਤੋ ਸਿੱਧੂ ਗੋਤ ਇਹਨਾਂ ਪਰਿਵਾਰਾਂ ਦਾ ਤੇ ਇਹ ਤਕਰੀਬਨ ਪਚਾਸੀ ਕੁ ਸਾਲ ਪਹਿਲਾਂ ਦੇ ਬਣੇ ਹੋਏ ਦਰਵਾਜ਼ੇ ਨੇ ਜਿਹੜੇ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ। ਵੈਸੇ ਤਾਂ ਇਸ ਲਾਈਨ ਦੇ ਵਿੱਚ ਦੋਸਤੋ ਗੱਲ ਕਰੀਏ ਤਾਂ ਚਾਰ ਦਰਵਾਜ਼ੇ ਨੇ, ਪਰ ਜਿਹੜੇ ਤਿੰਨ ਦਰਵਾਜ਼ੇ ਨੇ ਉਹ ਇੱਕੋ ਪਰਿਵਾਰ ਦੇ ਨੇ, ਉਹ ਤਿੰਨ ਭਰਾਵਾਂ ਦੇ ਨੇ। ਇੱਕੋ ਲਾਈਨ ਦੇ ਵਿੱਚ ਇਹ ਦਿਖਾਈ ਦਿੰਦੇ ਦੋਸਤੋ ਚਾਰ ਦਰਵਾਜ਼ੇ ਪਿੰਡ ਦੀ ਐਂਟਰੀ ਦੀ ਜਿਹੜੀ ਖੂਬਸੂਰਤੀ ਆ ਉਸ ਨੂੰ ਹੋਰ ਵੀ ਵਧਾਉਂਦੇ ਆ ਤੇ ਇਹ ਚੀਜ਼ ਦੀ ਗਵਾਹੀ ਭਰਦੇ ਆ ਕਿ ਇਹ ਜਿਹੜੇ ਪਰਿਵਾਰ ਨੇ ਉਹਨਾਂ ਦਾ ਜਿਹੜਾ ਰੁਤਬਾ ਹੈ ਉਹ ਕਿਸ ਤਰ੍ਹਾਂ ਦਾ ਹੈ। ਦੋਸਤੋ, ਨਹੀਂ ਤਾਂ ਅੱਜ ਕੱਲ੍ਹ ਲੋਕ ਨਵੇਂ ਘਰ ਪਾਉਂਦੇ ਆ, ਨਵੇਂ ਕੋਠੀਆਂ ਪੈਂਦੀਆਂ ਨੇ, ਤਾਂ ਜਿਹੜੀਆਂ ਪੁਰਾਣੀਆਂ ਚੀਜ਼ਾਂ ਨੇ ਉਹਨਾਂ ਨੂੰ ਹੌਲੀ ਹੌਲੀ ਕਰਕੇ ਖੰਡਰ ਕਰ ਦਿੱਤਾ ਜਾਂਦਾ ਜਾਂ ਢਹਿ ਢੇਰੀ ਕਰ ਦਿੱਤਾ ਜਾਂਦਾ। ਪਰ ਇਹਨਾਂ ਪਰਿਵਾਰਾਂ ਨੇ ਜਿਹੜੇ ਇਹ ਆਪਣੇ ਬਜ਼ੁਰਗਾਂ ਤੋਂ ਮਿਲੀ ਵਿਰਾਸਤ ਆ ਉਸ ਨੂੰ ਅੱਜ ਵੀ ਬੜੇ ਵਧੀਆ ਤਰੀਕੇ ਦੇ ਨਾਲ ਸਾਂਭਿਆ ਹੋਇਆ ਹੈ। ਇਹ ਤੁਹਾਨੂੰ ਦੋਸਤੋ ਦਰਵਾਜ਼ੇ ਆ ਜਿਹੜੇ ਅੰਦਰਲੇ ਪਾਸੇ ਤੋਂ ਦਿਖਾ ਰਹੇ ਆ। ਜਿਹੜੇ ਇਹਨਾਂ ਦਰਵਾਜ਼ਿਆਂ ਤੇ ਤਖਤੇ ਲੱਗੇ ਹੋਏ ਆ, ਇਹ ਵੀ ਉਸੇ ਸਮੇਂ ਦੇ ਨੇ ਜਦੋਂ ਦੋਸਤੋ ਇਹ ਦਰਵਾਜ਼ੇ ਬਣੇ ਸੀ। ਬਹੁਤ ਖੂਬਸੂਰਤ ਇਹ ਦਰਵਾਜ਼ਿਆਂ ਦਾ ਜਿਹੜਾ ਡਿਜ਼ਾਈਨ ਆ, ਇਹਨਾਂ ਦੇ ਉੱਪਰ ਬਣੇ ਹੋਏ ਚੁਬਾਰੇ ਆ, ਉਹ ਦੱਸਦੇ ਆ ਇਹਨਾਂ ਸਰਦਾਰਾਂ ਦੀ ਸਰਦਾਰੀ। ਦੋਸਤੋ, ਬਹੁਤ ਘੱਟ ਪਿੰਡਾਂ ਦੇ ਵਿੱਚ ਇੱਦਾਂ ਦੀਆਂ ਵਿਰਾਸਤੀ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ ਜਿਹੜੀਆਂ ਪਰਿਵਾਰਾਂ ਨੇ ਅੱਜ ਤੱਕ ਵੀ ਸਾਂਭੀਆਂ ਹੋਈਆਂ ਨੇ। ਦੋਸਤੋ, ਇਹਨਾਂ ਦਰਵਾਜ਼ਿਆਂ ਦੇ ਬਿਲਕੁਲ ਪਿਛਲੀ ਗਲੀ ਦੇ ਵਿੱਚ ਹੁਣ ਆਪਾਂ ਆਏ ਹਾਂ ਤੇ ਇਸ ਗਲੀ ਦੇ ਵਿੱਚ ਵੀ ਦੋਸਤੋ ਜਿਹੜੇ ਇਹ ਸਿੱਧੂ ਪਰਿਵਾਰ ਦੇ ਘਰ ਨੇ, ਇਹ ਵੀ ਘਰ ਤਕਰੀਬਨ ਜਿਹੜੇ ਉੱਨੀ ਸੌ ਸੱਤਰ ਇਕਹੱਤਰ ਤੋਂ ਲੈ ਕੇ ਤੇ ਉੱਨੀ ਸੌ ਪਝੱਤਰ ਛਿਹੱਤਰ ਤੱਕ ਦੇ ਨੇ। ਤਕਰੀਬਨ ਤਕਰੀਬਨ ਗੱਲ ਕਰੀਏ ਤਾਂ ਪੰਜਾਹ ਕੁ ਸਾਲ ਪੁਰਾਣੇ ਨੇ। ਇਹਨਾਂ ਦੀ ਵੀ ਦੋਸਤੋ ਜਿਹੜੀ ਦਰਵਾਜ਼ਿਆਂ ਦੀ ਡਿਜ਼ਾਈਨਿੰਗ, ਘਰਾਂ ਦੀ ਡਿਜ਼ਾਈਨਿੰਗ ਉਹ ਬਹੁਤ ਖੂਬਸੂਰਤ ਆ। ਦਰਵਾਜ਼ਿਆਂ ਦੇ ਉੱਪਰ ਸਾਰਿਆਂ ਦੇ ਸੰਨ ਵੀ ਲਿਖਿਆ ਆ, ਉੱਨੀ ਸੌ ਛਿਹੱਤਰ ਦੇ ਵਿੱਚ ਦੋਸਤੋ ਜਿਹੜੇ ਇਹ ਦਰਵਾਜ਼ੇ ਬਣੇ ਹੋਏ ਆ। ਤੇ ਪਿੱਛੇ ਜਿਹੜੇ ਇਹ ਤੁਹਾਨੂੰ ਘਰ ਦਿਖਾ ਰਹੇ ਆ, ਇਹ ਘਰ ਤਕਰੀਬਨ ਉੱਨੀ ਸੌ ਇਕਹੱਤਰ ਬਹੱਤਰ ਇਸ ਸੰਨ ਦੇ ਵਿੱਚ ਬਣੇ ਹੋਏ ਆ। ਸਾਹਮਣੇ ਦੋਸਤੋ ਇਹ ਘਰ ਦਿਖਾਈ ਦੇ ਰਿਹਾ, ਜਿਨ੍ਹਾਂ ਘਰਾਂ ਦੇ ਅੱਗੇ ਬਰਾਂਡੇ ਹੁੰਦੇ ਸੀ। ਇਹ ਵੀ ਦੋਸਤੋ ਉੱਨੀ ਸੌ ਲਗਭਗ ਨੱਬੇ ਇਕਾਨਵੇਂ ਦਾ ਹੈ, ਇਹ ਉੱਨੀ ਸੌ ਪਝੱਤਰ ਦਾ ਹੈ। ਇਸ ਲਾਈਨ ਦੇ ਦੋਸਤੋ ਜਿੰਨੇ ਕੁ ਦਰਵਾਜ਼ੇ ਨੇ, ਤੁਹਾਨੂੰ ਜਿਸ ਤਰ੍ਹਾਂ ਦੱਸਿਆ ਕਿ ਉੱਨੀ ਸੌ ਸੱਠ ਇਕਾਹਠ ਤੋਂ ਬਾਅਦ ਦੇ ਬਣੇ ਹੋਏ ਆ। ਇਹ ਵੀ ਦਰਵਾਜ਼ਾ ਦੋਸਤੋ ਉੱਨੀ ਸੌ ਛਿਹੱਤਰ ਵੇਲੇ ਦਾ ਬਣਿਆ ਹੋਇਆ। ਬੜੀ ਖੂਬਸੂਰਤੀ ਆ ਇਹਨਾਂ ਗਲੀਆਂ ਦੀ। ਇਹ ਘਰ ਦੋਸਤੋ ਜਿਹੜਾ ਇਹ ਵੀ ਬਿਲਕੁਲ ਇਸ ਦੇ ਨਾਲ ਆ। ਇਸ ਦੇ ਉੱਪਰ ਵੀ ਜਿਹੜਾ ਸੰਨ ਲਿਖਿਆ ਹੋਇਆ ਕਿ ਇਹ ਕਦੋਂ ਬਣਿਆ, ਉੱਨੀ ਸੌ ਇਕਹੱਤਰ। ਉੱਪਰਲੇ ਪਾਸੇ ਏਕ ਓਮਕਾਰ ਤੇ ਥੱਲੇ ਸੰਨ ਉੱਨੀ ਸੌ ਇਕਹੱਤਰ ਦੋਸਤੋ ਦਿਖਾਈ ਦੇ ਰਿਹਾ। ਇਹ ਤੁਹਾਨੂੰ ਘਰ ਆਪਾਂ ਅੰਦਰਲੇ ਪਾਸਿਓਂ ਵੀ ਦਿਖਾਵਾਂਗੇ। ਜਿੰਨਾ ਘਰ ਇਹ ਬਾਹਰਲੇ ਪਾਸਿਓਂ ਖੂਬਸੂਰਤ ਆ, ਉਸ ਤੋਂ ਕਿਤੇ ਜ਼ਿਆਦਾ ਦੋਸਤੋ ਇਹ ਅੰਦਰਲੇ ਪਾਸਿਓਂ ਖੂਬਸੂਰਤ ਆ। ਸਾਹਮਣੇ ਦੋਸਤੋ ਚੁਬਾਰਾ ਤੇ ਨਾਲ ਇਸ ਦੇ ਬਿਲਕੁਲ ਪੌੜੀ ਚੜ੍ਹਦੀ ਆ ਤੇ ਇਹ ਸਾਹਮਣੇ ਜਿਹੜਾ ਵਰਾਂਡੇ ਵਾਲਾ ਘਰ ਆ, ਜਿਸ ਤਰ੍ਹਾਂ ਪਹਿਲਾਂ ਪਿੱਛੇ ਕਮਰੇ ਹੁੰਦੇ ਸੀ ਤੇ ਅੱਗੇ ਬਰਾਂਡੇ ਹੁੰਦੇ ਸੀ, ਇਹ ਉਸੇ ਤਰ੍ਹਾਂ ਦਾ ਖੁੱਲ੍ਹੇ ਡੁੱਲੇ ਘਰ ਨੇ ਜਿੱਥੇ ਲੋਕ ਵਿਹੜਿਆਂ ਦੇ ਵਿੱਚ ਦੋਸਤੋ ਇਕੱਠੇ ਬੈਠਦੇ ਸੀ। ਇਹਦੇ ਉੱਪਰ ਵੀ ਸੰਨ ਘਰ ਦੇ ਉੱਪਰ ਵੀ ਲਿਖਿਆ ਹੋਇਆ ਉੱਨੀ ਸੌ ਇਕਹੱਤਰ ਵੇਲੇ ਦਾ ਜਿਹੜਾ ਇਹ ਘਰ ਦੋਸਤੋ ਬਣਿਆ ਹੋਇਆ। ਦੋਸਤੋ ਤੁਹਾਨੂੰ ਸਾਡੀ ਇਹ ਵੀਡੀਓ ਕਿਵੇਂ ਲੱਗੀ ਕਮੈਂਟ ਜ਼ਰੂਰ ਕਰਿਆ ਜੀ। ਇਸ ਵੀਡੀਓ ਨੂੰ ਦੋਸਤੋ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਤੁਹਾਡੇ ਰਾਹੀਂ ਇਹ ਹੋਰ ਵੀ ਸੱਜਣ ਮਿੱਤਰ ਇਸ ਵੀਡੀਓ ਦਾ ਆਨੰਦ ਮਾਣ ਸਕਣ। ਜਲਦੀ ਮਿਲਦੇ ਹਾਂ ਆਪਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ।